ਇਸ ਬਾਰੇ ਦਾ ਮਕਸਦ ਹੈ ਕਿ 14 ਫਰੀ 19 ਸਿੱਖੋਂ ਦਾ ਹੋਂਦ ਮੰਲਾ ਹੈਗਾ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਬਹੁਤ ਕੁਝ ਦਿੱਤਾ ਜਿੱਥੇ ਕਿਹਾ ਇਹ ਗ੍ਰਿਥ ਸਿੱਖੋਂ ਕੋ ਦੁਬੋਤ ਚਾਈ ਤੇ ਧਰਮ ਬਿਨਾ ਨਾ ਰਾਜ ਬਿਨਾ ਧਰਮ ਚੱਲੇ ਹੈ ਜੀ ਸੋ ਸਾਡੇ ਸਿੱਖਾਂ ਦੇ ਲਈ ਮੂਲੇ ਮੰਦਰ ਦੇ ਉੱਤੇ ਕੌਣ ਸ਼ਨਾ ਉਹ ਚੁੜੂ ਜਈ ਹੈ ਤੇ ਆਫਿਸਟ੍ਰੀਟ ਜਿਹੜੀ ਮਹਾਰਾਜ ਦੇ ਹੁਕਮਾਂ ਤੇ ਚੱਲਦੀ ਹੈ ਸੰਤ ਜਗਨ ਸਿੰਘ ਖਿੰਡਾਵਾਲਾ ਦੇ ਹੁਕਮ ਤੇ ਚੱਲਦੀ ਹੈ ਜਿਨ੍ਹਾਂ ਨੇ ਕਿਹਾ ਸੀ ਕਿ ਜੇ ਹੌਂਜਾਂ ਦਰਬਾਰ ਸਾਹਿਬ ਜਿੱਤੇ ਆਉਣਗੇ ਉਹ ਜਿਹਾ ਤਾਂ ਖਾਲਸਾ ਦਾ ਨੀਂਵ ਸੁਰੱਖਿਅਤ ਰਹੇਗਾ ਸਟੇਟ ਪਾਰਟੀ ਹੋਣ ਦਾ ਬਹੁਤ ਤਕੜਾ ਸੰਘਰਸ਼ ਕਰਦੀ ਹੈ ਤੇ ਇਸ ਸੰਘਰਸ਼ ਦੇ ਵਿੱਚ ਜੇ ਤੁਸੀਂ ਸਾਥ ਦਿਓਗੇ ਤੇ ਆਪਣਾ ਅਲੱਡਾ ਹਰਖਸ਼ਤਾਨ ਬਣ ਜਾਊਗਾ ਤੇ ਇਹ ਸਾਡਾ ਮਕਸਦ ਹੈ ਸਰ ਪੰਜਾਬ ਦੇ ਵਿੱਚ ਗੱਲ ਚੱਲੀ ਹੈ ਕਿਸਾਨਾਂ ਵੱਲੋਂ ਸੰਦਰਸ਼ਿਕ ਦਿੱਤਾ ਜਾ ਰਿਹਾ ਹੈ ਕਿਵੇਂ ਦੇਖਦੇ ਇੱਕ ਪਾਸੇ ਕਿਸਾਨਾਂ ਨੂੰ ਲੁਰ ਦੂਰ ਚੁਲਾਇਆ ਜਾ ਰਿਹਾ ਹੈ ਕਿ ਮੁੱਖ ਮੰਤਰੀ ਦਾ ਰਵਈਆ ਠੀਕ ਨਹੀਂ ਹੈ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਹੈ ਕਿ ਜਿਹੜੀਆਂ ਮੰਗਾਂ ਹੈ ਉਹ ਪੰਜਾਬ ਕਰਕੇ ਨਹੀਂ ਸਕੋ ਕੇਂਦਰ ਦੀਆਂ ਮੰਗਾਂ ਇਹ ਮੈਂ ਉਹਨਾਂ ਵਿੱਚ ਕੁਝ ਨਹੀਂ ਕਰ ਸਕਦਾ ਉਹ ਤਾਂ ਠੀਕ ਹੈ ਕੁਤਬਾਲ ਸਿੰਘ ਦੀ ਗੱਲ ਹਰਕਤ ਸਾਰ ਤੱਕ ਚੰਡੀਗੜ੍ਹ ਜਿਹੜੀ ਦਿੱਲੀ ਦੀ ਹਕੂਮਤ ਉੱਥੇ ਬਜਾੜਾ ਕਰਨਾ ਚਾਹੁੰਦੀ ਹੈ ਪੰਜਾਬ ਦੇ ਵਿੱਚ ਤਾਂ ਕਰ ਲੈਣੇ ਹੀ ਚਾਹੁੰਦੇ ਫੇਸਦਰ ਭਗਵਾਨ ਜਿਵੇਂ ਗਲਤ ਬੇਮੀ ਕੁੰਦੇ ਰਹੀ ਹੈ ਤੇ ਇਸਾਨਾ ਨੂੰ ਵੀ ਚਾਹੀਦਾ ਹੈ ਕਿ ਜਿਹੜੀ ਅਸਲੀ ਚੀਜ਼ ਹੈ ਅਸੀਂ ਬਾਰਡਰ ਪਾਕਿਸਤਾਨ ਦੇ ਨਾਲ ਖੜਕੇ ਜਿੱਥੇ ਸਾਡੀਆਂ ਜੀਵਨਾਂ ਦੀ ਕੀਮਤ ਵੜੇ ਜਿਵੇਂ ਇਹ ਟ੍ਰਿਪ ਜੋ ਨੇਡਾ ਵਿੱਚ ਇੱਥੇ ਭਾਅ 2500 ਰੁਪਏ ਤੋਂ 3 ਪਾਕਿਸਤਾਨ ਦੇ ਰਿਸ਼ਤੋ ਸੇ ਕੋਲੀ ਦਾ 18000 ਤੱਕ ਪਹੁੰਚੂਗਾ ਪਾਕਿਸਤਾਨ ਦੇ ਕੋਲੇ ਕਣ ਕੈਮਿਓ ਮਾਰਕਰ ਤੋਂ ਸਾਡਾ ਸੱਤਾ ਵੱਡੇ ਨਾਲ ਲੱਗਦਾ ਹੈ ਤੇ ਆਪਾਂ ਕਿਉਂ ਨਹੀਂ ਉੱਥੇ ਕੁਪਾਪ ਦੱਸ ਸਕਦੇ ਹਾਂ ਜੀ 3 ਦਾ ਦੰ ਦੁਸ਼ਮਣੀ ਹੈ ਦੁੱਤਾਂ ਦੀ ਜਿਸ ਨੇ 1968 ਦੇ ਵਿੱਚ ਸਾਡੀ ਧਰਤੀ 40000 ਕਿਲੋਮੀਟਰ ਨਾਪਦੀ ਤੇ 2020 ਤੇ 2022 ਦੇ ਵਿੱਚ 8000 ਕਿਲੋਮੀਟਰ ਵਧਬਲੀ ਜੇ ਉਹਦੇ ਨਾਲ ਹਿੰਦਕੁਮਾ ਤੇ ਲੋਕ ਮੋਤੀ ਸਾਹ ਵਪਾਰ ਕਰ ਸਕਦੇ ਹੈ ਤੇ ਪਾਕਿਸਤਾਨ ਦੇ ਨਾਲ ਕਿਉਂ ਨਹੀਂ ਕਰ ਸਕਦੇ ਇਹ ਤਾਂ ਸਿੱਧਾਂ ਦੇ ਨਾਲ ਤੇ ਜ਼ਿੰਮੇਵਾਰਾਂ ਦੇ ਨਾਲ ਹੀ ਤੋਕਾ ਹੈ ਕਿ ਜਿਹੜਾ ਨਾਲ ਅਸੀਂ ਸ਼ਾਲਸ ਜੀ ਨੇ ਕਿਹਾ ਸੀ ਗਏ ਜਵਾਨ ਜੈਤ ਜਸਾਨ ਉਹ ਤਾਂ ਮੋਦੀ ਸਾਹਿਬ ਨੇ ਪ੍ਰਿੰਸੀਪਲ ਤੇ ਬੀ ਜੀ ਪੀ ਅਰਥ ਸਸਪੇਟ ਕਰਤਾ ਹੈ ਕਿ ਨਾ ਉਹਦੀ ਗੱਲ ਕਾਂਗਰਸ ਕਰਦੀ ਹੈ ਨਾ ਆਪ ਪਾਰਟੀ ਕਰਦੀ ਤੇ ਸਰਪੰਨ ਜੀ ਤਾਂ ਮੇਰਾ ਜਵਾਬ ਜ਼ਰੂਰ ਤੇ ਦੇ ਸ਼ਿਸ਼ੂ ਚੰਡੀਗੜ੍ਹ ਤਾਂ ਜੁਨੇਟਰੀਆ ਦਿੱਲੀ ਦੀ ਹੈ ਉੱਥੇ ਜਾਣ ਤੋਂ ਕਿਉਂ ਤੁਸੀਂ ਰੋਕ ਰਹੇ ਹੋ ਉਹ ਤਾਂ ਪੰਜਾਬ ਦੇ ਵਿੱਚ ਹੈ ਹੀ ਨਹੀਂ ਤੇ ਤੁਹਾਡਾ ਇਹ ਸਿੱਕਾ ਚੰਡੀਗੜ੍ਹ ਦੇ ਵਿੱਚ ਤਾਂ ਚੱਲਦਾ ਹੀ ਨਹੀਂ ਹੈ ਹਾਂ ਜੀ ਸਰ ਰਿਸ਼ੀਗੰਜ ਦੇ ਵਿੱਚ ਜਿਹੜਾ ਇੱਕ ਦੁਕਾਨ ਦੇ ਉੱਤੇ ਹਮਲਾ ਹੋਇਆ ਇਹ ਪੀੜ ਵੱਲੋਂ ਆ ਕੇ ਦੁਕਾਨ ਦੀ ਤੋੜਪਾਨ ਕੀਤੀ ਗਈ ਹੈ ਮਾਰ ਕਟਾਈ ਕੀਤੀ ਗਈ ਹੈ ਕੀ ਕਹੋਗੇ ਜੀ ਜੀ ਇੰਨਾ ਕਿ ਖਾਲਸਾ ਨੇ ਬੰਦਾ ਸਾਨੂੰ ਸਿੱਖ ਪੜ੍ਹਨ ਲਈ ਲਗਾਤਾਰ ਇਕੱਤਾ ਹੋਊਗਾ ਸਾਡੀ ਨਸਲ ਕੋਈ ਨਹੀਂ ਕੀਤੀ ਹੈ ਦਰਵਾਜ਼ਾ ਵੀ ਹਮਰੇ ਕਿਤੇ 36 ਬੰਦਵਾਰਾਂ ਤੇ ਕਿਤੇ ਤੇ ਇਹ ਸੰਧਿਤ ਇਹ ਦੌਰ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਨੂੰ ਪ੍ਰਤਨਿਧਤਾ ਸੀ ਜਾਨਾ ਦੇ ਮੇਟੇ ਕੀਤੀਆਂ ਦਿੱਤੀਆਂ ਗਈਆਂ ਤੇ ਸਿੱਖ ਮੁੰਡਿਆਂ ਦੇ ਥਲਾਂ ਦੇ ਵਿੱਚ ਟੈਪ ਪਾ ਕੇ ਉਹਨਾਂ ਨੂੰ ਫੁਟਾ ਤਾਂ ਇਹ ਤਾਂ ਮਟਰਗੜ ਕੀ ਜਿੰਨਾ ਚਿਰ ਆਪਾਂ ਆਪਣੇ ਵਿਹਾਰਕ ਆਜ਼ਾਦ ਖਾਲਸਾਣ ਨਹੀਂ ਰਹੇ ਸਾਡੇ ਨਾਲ ਇਹ ਹਿੰਦੂ ਬਿਹਾਰ ਹੁੰਦਾ ਰਹੂਗਾ ਤੇ ਖਰੀਦ ਸੈਕਟਰੋਂ ਕੋ ਅਮਰ ਪਸੰਦ ਰੀਤੇ ਜਨਾਂ ਨੂੰ ਹਾਲੀਸਤਾਨ ਦੀ ਕਾਰ ਕਰਣੀ ਚਾਹੀਦੀ ਹੈ ਤੇ ਜੇ ਅਸੀਂ ਖਾਲਸਤਾਨ ਦੀ ਜਨ ਕਰਾਂਗੇ ਤੇ ਵਿੱਚ ਦੰਨੇ ਪੁਲਾਦ ਦੀ ਕਾਰ ਨਹੀਂ ਕਰਾਂਗੇ ਤੇ ਸਾਨੂੰ ਕੋਈ ਤਕਰੀਰ ਨਹੀਂ ਦੇਣਗੇ ਤੇ ਨਿਪਟਣ ਤੋਂ ਬਚਾਉਣਗੇ ਅਨਸਾਨ ਨੂੰ ਲੈ ਕੇ ਕਾਰਵਾਈ ਕਰ ਰਹੀ ਹੈ ਪੰਜਾਬ ਸਰਕਾਰ ਪੁਲਟੋਜਰ ਪਰ ਜਿਹੜੇ ਘਰਾਂ ਦੇ ਉੱਤੇ ਚਲਾਈ ਜਾ ਰਹੇ ਹਨ ਘਰ ਤੋੜ ਦਿੱਤੇ ਜਾ ਰਹੇ ਕਿਵੇਂ ਦੇਖ ਦੋ ਕੰਮ ਇਹ ਤਾਂ ਹੋਂ ਤੋਂ ਬਿਲਕੁਲ ਖਲਾਫ ਹੈ ਕਿਉਂਕਿ ਅਕਤ ਕਾਨੂੰਨ ਦੇ ਹੋਂ ਦੇ ਨਾਲ ਕਰਦਾ ਜਾ ਸਾਡੇ ਹੈ ਆਪਣੇ ਆਪ ਪੰਜਾਬ ਸਰਕਾਰ ਦੇ ਕਿਸੇ ਤੋਂ ਦਾਇਰੇ ਕਰ ਸਕਦੇ ਸ੍ਰੀ ਜਿਸੰਬੇ ਦਾ ਕਾਗਜ਼ ਤੇ ਹੈ ਨੰਬਰ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿਚਕਾਰ ਮਕਰਨ ਕਰਨੇ ਚਾਹੀਦੀ ਹੈ ਔਰ ਸੁਪਰੀਮ ਕੋਰਟ ਨੇ ਵੀ ਕਿਹਾ ਹੈ ਕਿ ਇਸ ਤਰ੍ਹਾਂ ਬਹਿਰ ਪੂਰਨ ਸੰਗ ਕਰੀਜ਼ ਦਾ ਫੌਜ ਦੇ ਸਤਿਵਾਂ ਕਹਿਦਾ ਹੈ ਵਿੱਚ ਆਉਣਾ ਅਸਰਿਕ ਕਾਲਦਲ ਨੂੰ ਨਮਾ ਮੈਂਬਰਸ਼ਿਪ ਸ਼ੁਰੂ ਕੀਤੀ ਗਈ ਹੈ ਕਿ ਨਮੇ ਤੋਂ ਕਾਲਦਲ ਨੂੰ ਖੜਾ ਕਰਨਾ ਉਸ ਨੂੰ ਕਿਵੇਂ ਦਿਖਦੇ ਹੋ ਕਿ ਦੂਜੇ ਪਾਸੇ ਪਿਛਲੇ ਦੀ ਐਜਪੀਸੀ ਪ੍ਰਧਾਨ ਨਾਲ ਵੀ ਕਾਫੀ ਤਲਕੀ ਹੋਈ ਹੈ ਤਾਂ ਹੁਣ ਮੈਂਬਰਸ਼ਿਪ ਨੂੰ ਲੈ ਕੇ ਕਾਲਦਲ ਖੜਾ ਕਰ ਲਈ ਬੜੀ ਸੋਹਣੀ ਗੱਲ ਹੈ ਕਿ ਸਭ ਜਿਹੜੇ ਸਾਡੇ ਅਫਾਲਤਕ ਦੇ ਪ੍ਰਧਾਨ ਹੈ ਹਾਂ ਜੀ ਉਹ ਕਹਿ ਰਹੇ ਹੈ ਕਿ ਪੱਤਰ ਜੋ ਫਰੋ ਕਾਲਦਲ ਨਾਲ ਬਾਤ ਲਦੀ ਹਾਂ ਜੀ ਹੁਣ ਅਫਾਲਤਕ ਦੇ ਜੱਜਦਾਰ ਸਾਡੇ ਵੀ ਹੈ ਸਾਡੇ ਜੱਜਦਾਰ ਹੈ ਉਹ ਇੱਕ ਪਾਰਟੀ ਦੀ ਕਿ ਕਿਵੇਂ ਕਰਵਾ ਸਕਦੇ ਜੀ ਇਹ ਤਾਂ ਜੱਜਦਾਰ ਸਾਹਿਬ ਨੂੰ ਸੋਚਣਾ ਪਊਗਾ ਕਿ ਇਹ ਰਹਿਟੀਆਂ ਕੰਮ ਨੇ ਕਿ ਤੱਕ ਸਰਦੇ ਨੇ ਜੇ ਸਾਦ ਤੁਸੀਂ ਉਸ ਵੀ ਹੁਕਮ ਦੇ ਸਾਦੇ ਹੋ ਪਰ ਸਿਕਾਮ ਵਿੱਚ ਵੰਡੀ ਨਹੀਂ ਪਾ ਸਕਦੇ ਇਹ ਜੱਜਦਾਰ ਸਾਹਿਬ ਨੂੰ ਬਿਆਨ ਵੀ ਸੀ ਕਿ ਪਹਿਲਾਂ ਤਾਂ ਸਾਨੂੰ ਇਹ ਲੱਗਦਾ ਸੀ ਕਿ ਇਹ ਕਾਲਪਤਖ ਸਭ ਦਾ ਹੁਕਮ ਹੈ ਜਿਹੜਾ ਪੂਰੀ ਕੌਮ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਪੁਰ ਬਲਦਰ ਜਾਂਦਾ ਪਰ ਉਨਾ ਬਲਕਿ ਇਹ ਹੈ ਕਿ ਲੱਗਦਾ ਇਹ ਹੈ ਕਿ ਇੱਥੇ ਚਾਰਦੁਆਰੀ ਦੇ ਅੰਦਰ ਹੀ ਰਹਿ ਜਾਂਦਾ ਹੈ ਹਮਿੰਦਸਾਹ ਦੇ ਉਹ ਤਾਂ ਰੋਹੂ ਦਾ ਜੇ ਉਹ ਕੈਰੀ ਤੇ ਬਾਗਲ ਤੇ ਭਰਤੀ ਕਰੋ ਉਹ ਤਾਂ ਨਾ ਉਹ ਤਾਂ ਸਾਰਿਆਂ ਦੇ ਸਾਂਝੇ ਹੈ ਹਾਂਜੀ ਪਰ ਫਿਰ ਜੇ ਇਹ ਵੀ ਗੱਲ ਖਤਮ ਹੋ ਗਈ ਤਾਂ ਫਿਰ ਤੋਂ ਚਾਰਦੁਆਰੀ ਕੀ ਰੋਹੂ ਕਰਨਾ ਗਿਆਨੀ ਹਾਫੀ ਸਿੰਘ ਨੂੰ ਹਟਾਇਆ ਗਿਆ ਜੀ ਉਹਨਾਂ ਦੀ ਜਿੰਮੇਵਾਰੀ ਤੋਂ ਦੂਜੇ ਪਾਸੇ ਕਿਹਾ ਜਾਇਆ ਕਿ ਬੜੀ ਕਾਰਵਾਈ ਕੀਤੀ ਗਈ ਹੈ ਹਾਫੀ ਸਿੰਘ ਨੂੰ ਬਲਕਿ ਕਿਹਾ ਗਿਆ ਕਿ ਮੇਰੇ ਤੋਂ ਗੱਲ ਕੀਤੀ ਗਈ ਹੈ ਉਤੇ ਪਾਸੇ ਲਗਾਤਾਰ ਨੂੰ ਪ੍ਰਚਾਰ ਅੱਲਾ ਬੋਲ ਖੁੱਲ ਕੇ ਕੀਤਾ ਜਾ ਰਿਹਾ ਬਾਦਾਂ ਦੇ ਖਰਾਬ ਫਿਰ ਉਹਨਾਂ ਦਾ ਹੌਟਲ ਦੇ ਪੈਨਾਈ ਖਾਲ ਬੰਦੇ ਜਦੋਂ 329 ਮਹਾਰਾਜ ਦੇ ਸ਼ਰੂ ਚੋਰੀ ਪਰਵਾਸ ਤੇ ਸੀ ਕਰਵਾ ਤੇ ਸੀਗੇ ਜਿਹੜੋਂ ਬੈਂਕਲ ਖਲਾ ਤੇ ਇੱਕੋਟ ਪੂਰੇ ਬਾਦ ਰੱਖੇ ਜਿਸ ਅਬੀਲ ਸਿੰਘ ਨੇ ਸਿੱਖਣ ਟੈਕਨੋਲੋਜੀਆ ਚਲਾਈ ਹੈ ਪ੍ਰੋਕ੍ਰਾਂਤ ਸਾਹਿਬ ਦੀ ਬੇਧਨੀ ਕੀਤੀ ਹੈ ਰਾੜੇ ਦੇ ਵਿੱਚ ਸਾਦ ਸਰਸੇ ਦਾ ਉਹ ਮਾਫ਼ ਕਰਵਾਤਾ ਅੰਮ੍ਰਿਤ ਮਤਬੇਜੰ ਕਰਨ ਸੋਣ ਤੇ ਉਹ ਜੋ ਕਿ ਜ਼ਾਹਰੇ ਸਤਿ ਸਜਣ ਕੁਮਾਰ ਨੂੰ ਦੋਸ਼ੀ ਠਹਿਰਾ ਗਿਆ ਜੀ ਕਿ ਰਸੀ ਦੰਗਿਆਂ ਦੇ ਵਿੱਚ ਤਾਂ ਉਹਨਾਂ ਨੂੰ ਉਮਰ ਕੇ ਦੀ ਸਜ਼ਾ ਸੁਣਾਈ ਗਈ ਹੈ ਕਿਵੇਂ ਦੇਖਦੇ ਕਿ ਇਨਸਾਫ਼ ਮਿਲ ਗਿਆ ਇਸ ਖੰਡ ਰਸੀ ਸਰਸੇ ਵਾਲੇ ਸਾਦ ਵਰਗਣ ਬੇਨ ਨਹੀਂ ਦੇਣਗੇ ਆਰ ਨਹੀਂ ਕੱਟਣਗੇ ਤੇ ਤੇ ਸਦਾ ਪੂਰੀ ਕੱਟੂਗਾ ਤੇ ਅਖੀਰਲੇ ਦੰਤ ਦੇ ਵਿੱਚ ਉਹਦੀ ਅੱਠੀ ਵਾਰ ਜਾਉਂਦੀ ਜੇ ਚੱਲ ਤੇ ਫਿਰ ਮੈਂ ਸਬਸਕ੍ਰਾਈਬ ਕੀਤਾ ਸੀ ਸੰਕਰ ਲਈ 18 ਜਰਮਨੀਆਂ ਕਈ ਸਿੱਖਾਉਂਦੇ ਕਿ ਜਿਹੜਾ ਕਿ ਫ੍ਰਾਂਸੀਜ਼ ਜਿਹਾ ਹੋ ਚਾਹੀਦਾ ਈ ਉਮਰ ਕੈਪੀ ਸਾਬਾ ਕੱਟਾ ਮੈਂ ਤਾਂ ਪਾਕਿਸਤਾਨ ਚੁਨਾਈ ਦੀ ਕੱਟੀ ਤਾਂ ਬਹੁਤ ਮੁਸ਼ਕਲ ਲੱਗਦੀ ਹੈ ਤੇ ਕੱਟਣੀ ਜੇ ਮੈਨੂੰ ਮਾਰ ਦਿੰਦੇ ਤਾਂ ਮੈਂ ਖੜ੍ਹਾ ਹੋ ਜਾਣਾ ਸੀ ਫਸ ਗੇੜਾ ਮੈਨੂੰ ਤੋੜ ਪਾਇਆ ਗਿਆ ਉਹ ਤਾਂ ਬਹੁਤ ਪੂਰੀ ਜ਼ਿੰਦਗੀ ਯੋਗ ਸੀ ਬਹੁਤ ਬਹੁਤ サンਕਿਊ ਬਹੁਤ ਬਹੁਤ